ਆ ਗੱਬਣ ਜਿਹਦੇ ਪਹਿਲੇ ਸੂਏ ਦਸ ਕਿਲੋ ਦੁੱਧ ਕੱਢਿਆ ਜੀ,
ਮੈਂ ਕਾ ਸੂਆ ਦੂਜਾ।
ਐਤਕੀ ਸੂਆ ਦੂਜਾ ਜੇ, ਭੋਡੀ ਜੇ ਵੇਖੋ, ਬਹੁਤ ਜ਼ਿਆਦੀ ਚੋਣ ਚਾਣ ਚੰਗੀ ਜੇ।
ਬਹੁਤ ਚੰਗੀ ਕੁਆਲਿਟੀ ਹੈ, ਕੁਆਲਿਟੀ ਵਾਲੇ।
ਰੇਟ ਵੀ ਨਿੱਕਾ ਜਿਹਾ ਇਹਦਾ, ਨਿੱਕਾ ਰੇਟ। ਵੇਖੋ ਕਿੱਡੀ ਵੱਡੀ, ਥੱਲੇ ਦੀ ਵੇਖੋ ਕਿੱਡੀ ਸਾਫ ਆ। ਸਿਰਫ ਹਾਂ ਨਾ ਪਝੱਤਰ ਹਜ਼ਾਰ ਦੀ ਦੇਣੀ, ਵਿੱਚ ਛੋੜ ਹੀ ਹੋਣੀ ਸੌ ਦੋ ਸੌ, ਪਝੱਤਰ ਦੀ। ਇੱਕ ਆਹ ਸੂਈ ਜੇ, ਆਹ ਜੀ ਆਹ ਸੂਈ ਜੇ, ਦੁੱਧ ਬਾਰਾਂ ਕਿਲੋ ਜੇ। ਵੇਖੋ ਕਿੰਨਾ ਚੱਡਾ ਜੇ, ਵੇਖੋ ਵੱਡੀ ਜੇ ਮਈ, ਪਿਓਰ ਹਰਿਆਣੇ ਦੀ, ਹਰਿਆਣੇ ਦੀ ਪਿਓਰ। ਵੇਖੋ ਕਿੱਡੀ ਮੈਂ,
ਮੇਲ ਕਾਫ ਪਿੱਛੇ,
ਮੂੰਹ ਖਾਓ ਓਏ, ਸਿੰਗ ਵੇਖੋ ਕਿੱਡਾ ਕੁਆਲਿਟੀ ਦਾ,
ਮੇਲ ਕਾਫ ਪਿੱਛੇ, ਪਿੱਛੇ ਕੱਟਾ।
ਪਿੱਛੇ ਕੱਟਾ ਜੇ ਮਗਰ, ਬਹੁਤ ਜ਼ਿਆਦਾ ਚੰਗੀ ਏ। ਇੱਕ ਆ ਪਹਿਲਾਂ, ਇਹਦਾ ਕਿੰਨਾ ਰੇਟ ਬਾਈ ਜੀ?
ਹਾਂਜੀ, ਇਹਦਾ ਇਹਦਾ ਪਝੱਤਰ ਜੇ ਭਾਈ,
ਪਝੱਤਰ। ਇਹਦਾ ਬਾਈ ਜੀ ਕਿੰਨਾ ਰੇਟ ਆ? ਮਾਨ ਤਾਨ ਹੋਊ ਥੋੜਾ ਬਹੁਤਾ।
ਹਜ਼ਾਰ ਖੰਡ ਮਾਨਤਾਨ ਕਰ ਦਾਂਗੇ ਭਾਈ।
ਚਲੋ ਠੀਕ ਆ। ਆਹ ਕਿੱਦਾਂ ਦੋਂਦੀ ਆ?
ਇਹ ਦੋਂਦੀ ਜੇ, ਦੋ ਦੰਦ ਜੇ ਝੋਟੀ, ਇਹ ਵੀ ਬੜੀ ਪਹਿਲਾ ਸੂਆ ਜੇ, ਬਹੁਤ ਕੱਟੀ ਚੰਗੀ,
ਇਹਦਾ ਸੂਆ ਦਸ ਕਿਲੋ ਦੁੱਧ, ਕੱਟੀ ਮਗਰ,
ਦੁੱਧ ਦਸ ਕਿਲੋ ਜੀ ਇੱਕ,
ਚੋਣ ਚਾਣ ਬਹੁਤ ਬੋਲੀ ਜੀ।
ਕੱਟੀ ਮਗਰ।
ਠੰਡੀ ਸੀਲ,
ਇਹ ਪਿਓਰ ਹਰਿਆਣਾ ਜੇ, ਹਰਿਆਣੇ ਦੀਆਂ ਮਈਆਂ ਜੇ।
ਵੱਡੀ ਜੇ ਝੋਟੀ,
ਮੂੰਹ ਖਾ ਲਓ।
ਆ ਵੇਖੋ ਐ ਸਿੰਘ ਸੰਗ ਐ ਪੂਰੇ ਵਧੀਆ।
ਨਿੱਕਾ ਸਿੰਗ,
ਇਹਦੇ ਮਗਰ ਕੱਟੀ, ਇਹਦੇ ਮਗਰ ਕੱਟੀ ਜੇ
ਕੱਟੀ ਮਗਰ, ਪੰਜਾਂ ਦਿਨਾਂ ਦੀ ਸੂਈ ਜੇ ਸਾਰੀ, ਦਸ ਕਿਲੋ ਦੁੱਧ ਜੇ। ਇਹ ਪਚਾਨਵੇਂ ਦੀ ਦੇਣੀ ਜੇ, ਹਾਂ ਨਾ
ਨੱਬੇ ਦੀ ਦੇ ਦਾਂਗੇ।
ਨੱਬੇ ਦੀ ਦੇ ਦਾਂਗੇ। ਚਲੋ
ਇਹਦੇ ਕੋ ਬਾਰਾਂ ਕਿਲੋ ਦੁੱਧ, ਦੂਜਾ ਸੂਆ।
ਇੱਕ ਆ ਜੇ ਦੂਜਾ ਸੂਆ, ਦੁੱਧ ਬਾਰਾਂ ਕਿਲੋ ਜੇ,
ਦੂਜਾ ਬਾਰਾਂ ਕਿਲੋ, ਬਹੁਤ ਚੰਗੀ।
ਚੰਗੀ ਮੈਂ ਥੱਲੇ ਸਾਫ ਜੇ। ਇਹਦੇ ਕੱਟਾ
ਇਹਦੇ ਕੱਟਾ
ਦੁੱਧ ਬਾਰਾਂ ਲੀਟਰ।
ਕੱਟਾ ਮਗਰ ਇਹਦੇ,
ਇਹਦੇ ਕੋ ਹੋਊਗਾ
ਮੈਲਾ ਮੈਲਾ ਮਾਰਦੀ ਬਾਰਾਂ ਕਿਲੋ।
ਮੈਲਾ ਡਈ ਜੇ ਮਾਰਨ।
ਹੋਊਗਾ ਬਾਰਾਂ ਤੇ ਗਿਆਰਾਂ ਹੀ ਲਾ ਲਓ, ਉਹ ਬਾਰਾਂ ਹੀ। ਚੋਣ ਚਾਣ ਬਹੁਤ ਭੋਲੀ,
ਇਹ ਹਾਂ ਨਾ ਪੈਂਹਠ ਹਜ਼ਾਰ ਦੀ ਦੇ ਦਾਂਗੇ। ਚੰਗੀ ਥਣ ਥੁਣ ਵੇਖੋ ਕਿੱਡਾ ਵਧੀਆ, ਬਾਰਾਂ ਕਿਲੋ ਦੁੱਧ, ਪੈਂਹਠ ਹਜ਼ਾਰ ਦੀ।
ਬਾਰਾਂ ਕਿਲੋ ਦੁੱਧ ਜੀ। ਉਹ ਬੋਰੀ।
ਪਰੇ ਬੰਨ, ਪਰੇ ਪਰੇ। ਆਹ ਪਹਿਲਾ ਸੂਆ ਜੇ, ਆਹ ਦੂਜਾ ਜੇ, ਆਹ ਵੀ ਦੂਜਾ ਜੇ, ਭੋਡੀ ਗੱਭਣ ਮੈਂ।